ਸਰ, ਇੱਕ ਬੰਦਾ ਫੜਿਆ ਗਿਆ, ਇਹ ਕਾਸ 'ਚ ਫੜਿਆ ਗਿਆ?
ਹਾਂ, ਅੱਜ ਬਾਈ ਤੇਈ ਦੀ ਦਰਮਿਆਨੀ ਰਾਤ ਨੂੰ ਜਦੋਂ ਮਾਨਸਾ ਤੋਂ ਆਪਣੀ ਟ੍ਰੇਨ ਚੱਲਦੀ ਸਾਡੀ ਆਪਣੀ ਜਾਂਦੀ ਹੈ ਪੰਜਾਬ ਮੇਲ, ਇਹ ਜਾਂਦੀ ਹੈ ਬੰਬੇ ਤੋਂ ਫਿਰੋਜ਼ਪੁਰ। ਤੇ ਜਦੋਂ ਇਹ ਮਾਨਸਾ ਸਟੇਸ਼ਨ ਤੋਂ ਬ- ਬਠਿੰਡੇ ਵੱਲ ਅਪਸਾਈਡ ਗੱਡੀ ਸੀਗੀ, ਇਹ ਬਠਿੰਡੇ ਵੱਲ ਨੂੰ ਚੱਲੀ ਤਾਂ ਥੋੜੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪੌਟ ਕੀਤਾ ਕਿ ਰੇਲਵੇ ਟਰੈਕ ਦੇ ਉੱਪਰ ਇੱਕ ਬੈੱਡ ਮੈਟਲ ਬੈੱਡ ਫਰੇਮ ਪਿਆ, ਜਿਹਨੂੰ ਆਪਾਂ ਕਿ ਲੋਹੇ ਦੀ ਚਾਰਪਾਈ ਕਹਿ ਸਕਦੇ ਹਾਂ, ਅਣਬੁਣਿਆ ਮੰਜਾ, ਉਹ ਪਿਆ ਸੀਗਾ।
ਹਾਂਜੀ।
ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ। ਤੇ ਇੰਨੇ ਨੂੰ ਸਾਡੇ ਐਸਆਈ ਬਾਕਰ ਸਿੰਘ ਨੇ, ਸਾਡੇ ਚੌਂਕੀ ਇੰਚਾਰਜ ਦੇ ਮਾਨਸਾ, ਇਹ ਮੌਕੇ ਤੇ ਪਹੁੰਚ ਗਏ। ਤੇ ਫਿਰ ਅਸੀਂ ਸੀਸੀਟੀਵੀ ਦੀ ਮਦਦ ਨਾਲ ਉੱਥੋਂ ਫਿਰ ਆਉਂਦੇ ਆਉਂਦੇ ਸਾਨੂੰ ਕੁਝ ਕਲੂ ਮਿਲੇ, ਉਹ ਟਰੇਸ ਕਰਦੇ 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 ਅਸੀਂ ਬੰਦਾ ਰਾਉਂਡ ਅਪ ਕਰ ਲਿਆ।
ਇਹ ਕੌਣ ਬੰਦਾ ਇਹ, ਕਿੱਥੋਂ ਹੈ?
ਇਹ ਬੰਦਾ ਹੈਗਾ ਉੱਥੇ ਦਾ ਹੀ ਲੋਕਲ ਹੈਗਾ ਹੈ, ਲਾਲੀ ਲਾਲੀ ਸਿੰਘ ਪੁੱਤਰ ਗੋਰਾ ਸਿੰਘ, ਇਹ ਆਪਣੇ ਗਲੀ ਨੰਬਰ ਸੱਤ, ਵਾਰਡ ਨੰਬਰ ਚਾਰ, ਮਾਨਸਾ ਦਾ ਹੀ ਹੈ, ਸਿਟੀ ਮਾਨਸਾ ਦਾ। ਹਾਂਜੀ।
ਤੇ ਪੁੱਛਿਆ ਇਹ ਕੀ ਮਕਸਦ, ਕਿਉਂ ਕਰ ਰਿਹਾ ਸੀ ਇਹ?
ਦੇਖੋ, ਇਹ ਹੁਣ ਹਜੇ ਹੁਣ ਅਸੀਂ ਅਰੈਸਟ ਕੀਤਾ ਸੀ, ਇਸ ਤੇ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਬਾਕੀ ਨੁਕਸਾਨ ਪਹੁੰਚਾਉਣ ਦੇ ਮੰਤਵ ਨਾਲ ਹੀ ਕੀਤਾ ਹੈ ਗੱਡੀ ਨੂੰ, ਤੇ ਮੰਜਾ ਹੈ, ਗੱਡੀ ਉਲਟ ਵੀ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਤੇ ਇਸ ਲਈ ਇਸ ਧਾਰਾ ਇੱਕ ਸੌ ਪੰਜਾਹ ਰੇਲਵੇ ਐਕਟ ਦੇ ਅਧੀਨ ਅਸੀਂ ਇਹਦਾ ਕੇਸ ਰਜਿਸਟਰ ਕਰ ਲਿਆ ਹੈ।
ਸੇ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਜੀ ਬਹੁਤ।
ਬਹੁਤ ਵੱਡਾ ਨੁਕਸਾਨ ਤੋਂ ਬਚ ਗਿਆ, ਵੱਡਾ ਨੁਕਸਾਨ ਹੋਇਆ ਕਿਉਂਕਿ ਟ੍ਰੇਨ ਇਹ ਜਿਹੜੀ ਪੰਜਾਬ ਮੇਲ ਮੇਨ ਗੱਡੀ ਹੈ ਆਪਣੀ ਨਾ, ਜਿਹੜੀ ਉਹ ਜਿਹੜੀ ਬੰਬੇ ਤੋਂ ਆਉਂਦੀ ਹੈ ਇੱਧਰ, ਤੇ ਮੇਨ ਗੱਡੀ ਬਹੁਤ ਹਮੇਸ਼ਾ ਫੁੱਲ ਹੁੰਦੀ ਹੈ ਗੱਡੀ, ਇਹ ਸਵਾਰੀ ਗੱਡੀ ਹੈ, ਤੇ ਨੁਕਸਾਨ ਹੋ ਸਕਦਾ ਸੀਗਾ ਪੂਰੇ ਉੱਤੇ ਇੱਕ ਲੋਹੇ ਦਾ ਤੁਹਾਡੇ ਪਿਆ।
ਹਾਂਜੀ। ਹਾਂਜੀ।
ਹਾਂਜੀ।